ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਟਹਿਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਚੰਗੇ ਦੁੱਧ ਵਾਲੀ ਮੱਝ ਆ ਬਾਈ ਉਹਨਾਂ ਕੋਲ, ਮੋਹਰਾ ਨਸਲ ਦੀ, ਤੇ ਇੱਕ ਸੂਇਆ ਸਵਾਇਆ ਨਗ ਆ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ। ਤੁਹਾਨੂੰ ਨਗ ਫਿੱਟ ਬਹਿੰਦਾ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਸੁਖਦੀਪ ਸਿੰਘ, ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਫਰੀਦਕੋਟ ਆ ਜੀ।
ਮੋਬਾਈਲ ਨੰਬਰ ਜੀ।
ਚੁਰਾਨਵੇਂ ਛੇ ਚੁਤਾਲੀ ਅਠਾਈ ਦੋ ਅੜਤਾਲੀ, ਚੁਰਾਨਵੇਂ ਛੇ ਚੁਤਾਲੀ ਅਠਾਈ ਦੋ ਅੜਤਾਲੀ ਜੀ।
ਠੀਕ ਹੈ ਵੀਰੇ, ਦੋ ਨਗ ਆ ਜੀ।
ਦੋ ਨਗ ਵੀਰੇ।
ਮੱਝ ਤੋਂ ਸ਼ੁਰੂ ਕਰਾਂਗੇ ਬਾਈ, ਸੂਆ ਕਿੰਨਵਾਂ ਜੀ?
ਬਾਈ ਜੀ ਆਪਾਂ ਨੂੰ ਉਹਨਾਂ ਨੇ ਦੂਜਾ ਦੱਸਿਆ, ਆਪਣੇ ਵੱਲੋਂ ਭਾਵੇਂ ਕੋਈ ਤੀਜਾ ਮੰਨ ਲੇ।
ਹੂੰ ਠੀਕ ਹੈ ਜੀ।
ਹਾਂਜੀ, ਹਾਂ
ਤੀਜਾ ਸੂਆ ਚਾਹੇ ਮੰਨ ਕੇ ਆ ਜੀ। ਸਮਾਂ ਕਿੰਨਾ ਕੁ ਲੈਂਦੀ ਹੈ ਜੀ
ਇਹ ਬਾਈ ਪੰਜ ਛੇ ਦਿਨ ਲੈ ਜੂਗੀ ਹਜੇ ਡੇਟ ਮੁਤਾਬਕ ਉਹਨਾਂ ਨੇ।
ਡੇਟ ਮੁਤਾਬਕ? ਠੀਕ ਹੈ ਬਾਈ, ਪਿਛਲੇ ਸੂਏ ਦਾ ਦੁੱਧ ਦਾ ਰਿਕਾਰਡ ਕੀ ਹੈ ਜੀ
ਸੋਲਾਂ ਤੋਂ ਸਤਾਰਾਂ ਲੀਟਰ ਦਾ ਰਿਕਾਰਡ ਆਪਾਂ ਨੂੰ ਦੱਸਿਆ ਉਹਨਾਂ ਨੇ ਇਹਦਾ।
ਇਹਦਾ ਜੀ?
ਹਾਂਜੀ, ਨਹੀਂ ਅਸੀਂ ਰਿਕਾਰਡ ਆਪਾਂ ਨੂੰ ਉਹਨਾਂ ਕੋਲੋਂ ਕੋਈ ਨਹੀਂ ਮਿਲਿਆਗਾ।
ਕੋਈ ਸੀਮਨ ਰਿਕਾਰਡ ਮਿਲਿਆ ਹੋਵੇ ਜੀ? ਥਣਾਂ ਦੀ ਭਾਰ ਪਿੱਛੇ ਦੀ?
ਉਹ ਜਮਾਂ ਆਪਣੀ ਗਾਰੰਟੀ ਆ, ਕੋਈ ਭਾਰ ਭੂਰ ਕੱਢਦੀ ਹੋਵੇ, ਥਣ ਆਪਣੇ ਪਾਸ ਕਰਕੇ ਲਿਆਂਦੀ ਆ।
ਹੂੰ ਹੂੰ
ਬਾਕੀ ਇਹ ਵੀ ਆ ਜਿਵੇਂ ਮਰਜ਼ੀ ਕੋਈ ਥੱਲੇ ਬੈਠਾ ਰਹੇ, ਉਹ ਜੀ ਕੋਈ ਗੱਲਬਾਤ ਨਹੀਂ ਇਹਨੂੰ ਥਣਾਂ ਥੁਣਾਂ ਨੂੰ।
ਠੀਕ ਹੈ ਜੀ, ਠੀਕ ਆ, ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਤਿਆਰੀ ਬਹੁਤ ਜ਼ਿਆਦਾ ਸੋਹਣੀ ਕੀਤੀ ਹੋਈ ਹੈ ਜੀ। ਹਵਾਨਾ ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਫਿਟਨੈਸ ਵਾਲਾ ਹਵਾਨਾ ਜੀ, ਸੋਹਣਾ ਬੋਡੀ ਸਟਰਕਚਰ ਆ। ਡੇਟ ਮੁਤਾਬਕ ਬਾਈ ਦਾ ਹੌਲੀ ਤੋਰਿਓ ਜੀ। ਲਗਭਗ ਬਾਈ ਦੱਸਦਾ ਕਿ ਸਮਾਂ ਹਜੇ ਲੈ ਜੂਗੀ ਜੀ ਤਿੰਨ ਤੋਂ ਚਾਰ ਦਿਨ ਜੀ। ਲੰਮੀ ਲੰਮੀ ਲੈ ਜਾਓ ਜੀ, ਕੋਈ ਗੱਲ ਨਹੀਂ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਸੋਹਣੀ ਗੋਲ ਸਿੰਗੀ ਆ ਜੀ। ਅੱਗੇ ਪਿੱਛੇ ਦਾ ਹਵਾਨਾ, ਹਵਾਨੇ ਦੀ ਧੱਕ ਅੱਗੇ ਨੂੰ ਵੀ ਬਹੁਤ ਆ ਤੇ ਬੈਕ ਸਾਈਡ ਨੂੰ ਵੀ ਚੰਗੀ ਆ ਜੀ। ਸੋਹਣਾ ਪੈਠ ਪੂੜਾ ਆਪਾਂ ਮੋੜ ਲਿਆਓ ਜੀ।
ਅੱਗੋਂ ਹਵਾਨਾ ਪੂਰਾ ਧੁੰਨੀ ਤਿੱਕਰ ਆ, ਪਿੱਛੋਂ ਤਾਂ ਪੂਰਾ ਹੈਗਾ।
ਹੂੰ ਮੰਨ ਲਓ ਚੰਗੇ ਸੀਮਨ ਦੀ ਆ ਮੱਝ, ਪਿਓਰ ਮੁਰਾ ਦਾ ਤੋਹਫਾ ਆਪਾਂ ਕਹਿ ਸਕਦੇ ਹਾਂ ਜੀ ਇਹਨੂੰ। ਸੋਹਣਾ ਮੁੱਠੀ ਵਾਲਾ ਥਣ ਲੱਗਿਆ ਵਾ, ਵੇਲ, ਹਾਈਟ, ਵਜਨ ਤੇ ਸੇਵਾ ਦੇ ਪੱਖ ਤੋਂ ਕਰਮ ਵਾਲੀ ਪੂਰੀ ਚੰਗੀ ਆ, ਫੁੱਲ ਸਾਂਭੀ ਹੋਈ ਆ ਜੀ। ਸੋਲਾਂ ਤੋਂ ਸਤਾਰਾਂ ਲੀਟਰ ਬਾਈ ਦੱਸਦਾ ਕਿ ਇਹਦਾ ਪਿਛਲੇ ਸੂਏ ਦਾ ਰਿਕਾਰਡ ਮਾਲਕਾਂ ਦਾ ਦੱਸਿਆ ਜੀ। ਇੱਕ ਤੀ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਹਵਾਨਾ ਗਵਾਹੀ ਭਰਦਾ ਵੀਰੇ, ਇੰਨਾ ਦੇਣ ਦਾ ਹੱਕ ਆ। ਗਾਈਆਂ ਵਾਂਗੂ ਬੈਕ ਸਾਈਡ ਨੂੰ ਹਵਾਨਾ ਤੇ ਅੱਗੇ ਨੂੰ ਵੀ ਧੱਕ ਚੰਗੀ ਆ, ਅਗਾੜੀ 'ਚ ਵੀ ਦੁੱਧ ਕਰਮ ਵਾਲੀ ਦੇ ਚੰਗਾ ਹੋਊਗਾ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਹੈ ਜੀ?
ਬਰਾੜਾ ਇਹਦੀ ਕੀਮਤ ਜਿਹੜੀ ਹੈਗੀ ਇੱਕ ਚਾਲੀ ਚੋਂ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ, ਹੋ ਹੋ ਜਾਊਗਾ ਜੀ।
ਹੋ ਜੂ ਮਾਨਤਾਨ ਜੀ। ਠੀਕ ਹੈ ਜੀ, ਇੱਕ ਲੱਖ ਚਾਲੀ ਹਜ਼ਾਰ ਰੁਪਏ ਚ ਬਾਈ ਕਹਿੰਦਾ ਆਪਾਂ ਮਾਨਤਾਨ ਕਰ ਦਾਂਗੇ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਚੱਲੂਗਾ ਜੀ। ਦੋ ਨੰਬਰ ਨਗ, ਸੂਆ ਕਿੰਨਾ ਜੀ ਇਹਦਾ?
ਇਹ ਬਾਈ ਦੂਜਾ ਤੀਜਾ ਸੂਆ ਹੀ ਇਹ ਆ। ਇਹ ਆਪਣੇ ਕੋਲ ਨਾ ਥੋੜੀ ਲੇਟ ਆਈ ਅੱਜ, ਉਹ ਲੇਟ ਚੋਈ ਸੀਗੀ ਉੱਥੋਂ, ਮਗਰ ਇਹਦੇ ਅੱਛਾ ਵੀਹਾਂ ਕਿਤਨਾ ਦੀ ਸੂਈ ਪੰਦਰਾਂ ਦੀ ਇਹ।
ਠੀਕ ਆ ਜੀ। ਹੂੰ। ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਜਿਹੜਾ ਇਹਦੇ ਥੱਲੇ ਹੈਗਾ, ਮੰਨ ਲਓ ਵੀ ਇੱਕ ਨਾ ਅਸੀਂ ਕੱਲ ਪਾਸ ਕੀਤੀ, ਕੱਲ ਸਾਫ਼ ਸੀਗਾ ਥਣ, ਅੱਜ ਤੜਕੇ ਥੋੜੀ ਜਿਹੀ ਮੰਨ ਲਓ ਵੀ ਛਿੱਡੀ ਆਈ ਸੀ ਮਗਰਲੇ ਥਣ ਚ, ਕਬਹਿਣੀ ਵਾਲੇ ਚੋਂ, ਤੇ ਉਹ ਮੰਨ ਲਓ ਵੀ ਦੇਤੀ, ਟੀਕਾ ਟੂਕਾ ਲਾਤਾ ਸੀਗਾ, ਤੇ ਹੱਥ ਨੇ ਤਕਰੀਬਨ ਸਾਫ਼ ਹੀ ਨਿਕਲੂਗਾ ਥਣ ਇਹਦਾ।
ਹੂੰ। ਠੀਕ ਹੈ ਜੀ। ਠੀਕ ਆ। ਹੂੰ।
ਤੇ ਜਿਹੜਾ ਤਿੰਨਾਂ ਥਣਾਂ ਵਾਲਾ ਹੀ ਆਪਾਂ ਇਹਦਾ ਦੁੱਧ ਦੱਸ ਦਿੰਦੇ ਆ, ਉਹ ਤਾਂ ਚਲੋ ਬਾਹਰ ਕੱਢ ਦਿਓ। ਗਿਆਰਾਂ ਕਿਲੋ ਕੰਡੇ ਤੇ ਤਲਾਉਂਦੀ ਆ ਦੋ ਵੇਲਿਆਂ ਦਾ।
ਠੀਕ ਹੈ ਜੀ। ਦੋ ਵੇਲਿਆਂ ਦਾ, ਇੱਕ ਥਣ ਛੱਡ ਕੇ।
ਹਾਂਜੀ, ਇੱਕ ਥਣ ਛੱਡ ਕੇ ਜਿਹਦੇ ਮੰਨ ਲਾ ਵੀ ਮਸਟੈਟਸ ਹੋਈ ਆ, ਉਵੇਂ ਬਾਰਾਂ ਤੇਰਾਂ ਕਿਲੋ ਦੁੱਧ ਆ ਉਹ ਥਣ ਚ ਨੇ।
ਠੀਕ ਹੈ ਜੀ। ਤੋਰ ਕੇ ਦਿਖਾ ਦੀ ਵੀਰੇ।
ਹਾਂ,
ਸੂਆ ਚਲੋ ਜਿਹੜਾ ਮਰਜ਼ੀ ਮੰਨ ਲਿਓ, ਕਿਉਂਕਿ ਬਾਈ ਦੇ ਨਗ ਖਰੀਦਦੇ ਹੀ ਹੁੰਦੇ ਆ ਜੀ। ਦੁੱਧ ਬਾਈ ਦੱਸਦਾ ਕਿ ਜਿਹੜੇ ਤੁਹਾਨੂੰ ਮਸਟੈਟਸ ਹੋਈ ਸੀ, ਜੇ ਉਹਨੂੰ ਛੱਡ ਦਈਏ ਤਾਂ ਗਿਆਰਾਂ ਕਿਲੋ ਕੰਡੇ ਤੇ ਤਲਾ ਦੂਗੀ। ਜੇ ਥਣ ਸਮੇਤ ਆਪਾਂ ਗੱਲ ਕਰਕੇ ਤਾਂ ਬਾਰਾਂ ਤੇਰਾਂ ਕਿਲੋ ਦੁੱਧ ਤੁਸੀਂ ਜੋਕ ਸਕਦੇ ਹੋ।
ਅੱਜ ਉਹ
ਬੱਚਾ ਇਹਦੇ ਮਗਰ ਵੱਛਾ ਆ ਜਾਂਦਾ ਜੀ ਥਣਾ।
ਲੇਟ ਆਈ ਕਰਕੇ ਨਾ ਨਵਾਈ ਨਹੀਂ ਗਈ ਇਹ।
ਠੀਕ ਹੈ ਜੀ।
ਹਾਂਜੀ,
ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋਟ ਛਾਂਕੇ ਤੇ ਭੋਰਾ ਵੀ ਨਹੀਂ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਹੈ ਜੀ?
ਇਹ ਤੀਹ ਹਜ਼ਾਰ ਦੀ ਲਾਸਟ ਦੇ ਦਿਆਂਗੇ ਬਾਈ। ਇਹ ਬਹੁਤ ਛੋਟ ਛੱਪਾ ਹੀ ਹੋਣਾ ਇਹਦੇ ਚੋਂ।
ਹੋ ਜੂ ਮਾੜਾ ਮੋਟਾ ਜੀ। ਠੀਕ ਹੈ ਜੀ। ਤੀਹ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਜੀ।
ਬਾਕੀ ਹੁਣ ਕੋਈ ਸਵੈਲਿੰਗ ਨਹੀਂ ਹਵਾਨੇ ਨੂੰ, ਕੋਈ ਵੀ ਬੰਦਾ ਆ ਜੇ, ਕੋਈ ਗੰਢ ਲੱਭਦੇ, ਕੋਈ ਨਾੜ ਲੱਭਦੇ, ਕੋਈ ਸੋਜ ਲੱਭਦੇ ਹਵਾਨੇ 'ਚ, ਆਪਾਂ ਬੰਦੇ ਨੂੰ ਕਿਰਾਇਆ ਦੇ ਕੇ ਤੋਰਾਂਗੇ।
ਹੂੰ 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 ਠੀਕ ਹੈ ਜੀ।
ਇਸ ਟਾਈਮ ਜਮਾਂ ਸਹੀ ਆ।
ਠੀਕ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।